ਟਿੱਬਾ ਰੋਡ ਇਲਾਕੇ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਮਿਲੇ 2 ਸ਼ਵ। ਲੁਧਿਆਣਾ ਦੇ ਆਨੰਦਪੁਰਾ ਮਹੱਲੇ ਦੇ ਵਿੱਚ ਵੀਰਵਾਰ ਨੂੰ ਦੋ ਵਿਅਕਤੀਆਂ ਦੇ ਸ਼ਵ ਮਿਲੇ, ਇੱਕ ਗਲੀ ਦੇ ਵਿੱਚੋਂ ਤੇ ਦੂਜਾ ਘਰ ਦੇ ਕਮਰੇ ਦੇ ਵਿੱਚੋਂ। ਮ੍ਰਿਤਕਾਂ ਵਿੱਚੋਂ ਇੱਕ ਦੀ ਪਹਿਚਾਣ 35 ਸਾਲ ਰਾਹੁਲ ਵਜੋਂ ਹੋਈ ਹੈ, ਜੋ ਕਿ ਨਸ਼ਾ ਕਰਦਾ ਸੀ ਤੇ ਕੁਝ ਦਿਨਾਂ ਤੋਂ ਤਬੀਅਤ ਖਰਾਬ ਸੀ। ਦੂਸਰਾ ਵਿਅਕਤੀ ਕਾਕਾ ਟਿੱਬਾ ਰੋਡ ਦਾ ਰਹਿਣ ਵਾਲਾ। ਦੋਨਾਂ ਦੀ ਸ਼ਵ ਇੱਕ ਬਜ਼ੁਰਗ ਕੁੱਕੀ ਦੇ ਘਰ ਤੋਂ ਮਿਲੇ ਹਨ, ਜੋ ਕਿ ਤਿੰਨੇ ਢਾਬੇ ਤੇ ਕੰਮ ਕਰਦੇ ਸਨ ਤੇ ਉੱਥੇ ਹੀ ਦੋਸਤੀ ਹੋਈ ਸੀ। ਪੁਲਿਸ ਨੂੰ ਮਿਲੀ ਸੀਸੀਟੀਵੀ ਫੁਟੇਜ ਵਿੱਚ ਕੁੱਕੀ ਇੱਕ ਮ੍ਰਿਤਕ ਨੂੰ ਖਿੱਚ ਕੇ ਲੈ ਕੇ ਜਾਂਦਾ ਦਿਖਾਈ ਦੇ ਰਿਹਾ ਹੈ। ਜਾਂਚ ਜਾਰੀ ਹੈ। ਟਿੰਕੂ ਭਾਟੀਆ ਦੀ ਖਾਸ ਰਿਪੋਰਟ।
ਨਾਮ ਹੈ ਤੁਹਾਡਾ?
ਚਰਨਜੀਤ।
ਮਾਤਾ ਜੀ, ਕੀ ਨਾਮ ਸੀ ਤੁਹਾਡੇ ਬੇਟੇ ਦਾ ਜੀ?
ਰਾਹੁਲ।
ਅੱਛਾ, ਹੋਇਆ ਕੀ ਸੀਗਾ ਜੀ?
ਉਹਦੇ ਨਾਲ ਕਾਲਾ ਪੀਲੀਆ ਵੀ ਸੀ ਔਰ ਲੀਵਰ ਦੇ ਵਿੱਚ ਵੀ ਪ੍ਰੋਬਲਮ ਸੀ ਉਹਦੇ।
ਜੀ। ਅੱਛਾ ਜੀ।
ਤੇ ਅਸੀਂ ਦਵਾਈ ਵੀ ਐਵੇਂ ਕਹੀਏ ਕਰਵਾਈ ਸੀ ਉਹਦੀ ਸਿਵਲ ਦੇ ਵਿੱਚ।
ਅੱਛਾ।
ਹਾਂ, ਉਹਨਾਂ ਨੇ ਸ਼ੁਰੂ ਕੀਤੀ ਸੀ ਤੇ ਹੁਣ ਉਹ ਟੈਸਟ ਵੀ ਮਤਲਬ ਨਾ ਕਰਵਾਉਣ ਜਾਂਦਾ ਸੀ ਉਹ। ਜਦੋਂ ਫੋਨ ਕਰਦੇ ਸੀ ਨਾ, ਮਤਲਬ ਉਹ ਕਰਦੇ ਸੀ ਤੇ ਬੁਲਾ ਜਾਂਦਾ ਸੀ ਇਹ ਟੈਸਟ ਕਰਾਉਣ ਵੀ।
ਕੰਮ ਕੀ ਕਰਦਾ ਸੀ ਬੇਟਾ?
ਕੰਮ ਬਸ ਗੱਡੀ ਗੁੱਡੀ ਚਲਾਉਂਦਾ ਸੀ ਉੱਦਾਂ। ਹਾਂ, ਤੇ ਗੱਡੀ ਗੁੱਡੀ ਚਲਾਉਂਦਾ ਸੀ। ਹੋਰ
ਨਾਮ ਕੀ ਹੈ ਉਹਦਾ, ਉਮਰ ਕਿੰਨੀ ਹੈ?
ਉਮਰ ਮਤਲਬ ਆਪਣੇ ਅਮਨ ਨਾਲੋਂ, ਹਾਂ, 34-35 ਸਾਲ ਦਾ ਉਮਰ।
34-35 ਸਾਲ।
ਨਾਮ ਕੀ ਹੈ?
ਰਾਹੁਲ।
ਅੱਛਾ, ਇਹ ਘਰ ਤੋਂ ਉਧਰ ਜਿਹੜੇ ਸ਼ਖਸ ਦੇ ਜਿਨ੍ਹਾਂ ਦੇ ਘਰੇ ਮੌਤ ਹੋਈ ਹੈ, ਅਕਸਰ ਉੱਥੇ ਹੀ ਰਹਿੰਦੇ ਸੀ?
ਮੈਨੂੰ ਪਤਾ ਨਹੀਂ ਹੈ, ਸਾਨੂੰ ਨਹੀਂ ਪਤਾ, ਸਾਨੂੰ ਬਿਲਕੁਲ ਵੀ ਨਹੀਂ ਪਤਾ ਹੈਗਾ। ਆ ਪਹਿਲਾਂ ਲੱਭਣ ਜਾਂਦੇ ਸੀ ਅਸੀਂ, ਪਰ ਸਾਨੂੰ ਕੀ ਪਤਾ ਕਿੱਥੇ।
ਮਤਲਬ ਘਰੇ ਕਦੇ ਵੀ ਨਹੀਂ ਆਉਂਦਾ ਸੀ?
ਨਹੀਂ ਨਹੀਂ, ਰਾਤੀ ਸੌਣ ਲੱਗਿਆ ਆਂਦਾ ਸੀ, ਮੇਰੇ ਕੋਲ ਪੈਂਦਾ ਸੀ।
ਅੱਛਾ ਜੀ।
ਮੇਰੇ ਕੋਲ ਏਦਾਂ ਪੈਣਾ, ਬੜਾ ਸੋਹਣਾ, ਰੋਟੀ ਰੂਟੀ ਵੀ ਖਾਣੀ ਬੜੀ ਸੋਹਣੀ। ਬਸ ਕੱਲ ਵੀ ਮੈਂ 11 ਕੁ ਵਜੇ ਮੈਨੂੰ ਕਹਿੰਦਾ, "ਮੰਮੀ, ਤੂੰ ਰੋਟੀ ਰੂਟੀ ਖਾ ਲਈ, ਤੂੰ ਭੁੱਖੀ ਨਾ ਰਵੀਂ, ਵੀ ਕੋਈ ਨਹੀਂ, ਮੈਂ ਬਾਹਰੋਂ ਕੋਈ ਚੀਜ਼ ਖਾ ਲਵਾਂਗਾ।" ਮੈਂ ਕਿਹਾ, "ਚੱਲ ਕੋਈ ਨਹੀਂ, ਤੂੰ ਖਾ ਲਈ।" ਮੈਂ ਕਿਹਾ, "ਤੂੰ ਸ਼ਾਮੀ ਟਾਈਮ ਨਾਲ ਆ ਜੀ।" ਮੈਂ ਸਾਰਾ ਰੋਟੀ ਪਾਣੀ ਬਣਾ ਕੇ ਮੈਂ ਰੱਖਿਆ। ਮੈਂ ਕਿਹਾ, ਚੱਲ ਹੁਣ ਵੀ ਆਂਦਾ, ਹੁਣ ਵੀ ਆਂਦਾ, ਹੁਣ ਵੀ ਆਂਦਾ। ਸਾਰੀ ਰਾਤ ਹੀ ਉਡੀਕ ਉਡੀਕ ਕੇ, ਉਡੀਕ ਉਡੀਕ ਕੇ ਅਸੀਂ ਸਵੇਰ ਤੱਕਰ ਉਡੀਕਦੇ ਰਹੇ। ਫਿਰ ਮੈਂ ਤੇ ਮੇਰਾ ਮੁੰਡਾ ਉੱਧਰ ਚਲੇ ਗਏ, ਉੱਧਰ ਟਿੱਬਾ ਰੋਡ ਵੱਲ। ਉਹ ਕਹਿੰਦੇ ਵੀ ਇੱਥੇ ਉਹ ਲਿਖਿਆ ਜਾਏਗਾ ਜੋ ਵੀ ਲਿਖਿਆ ਜਾਣਾ ਵੇ। ਫਿਰ ਅਸੀਂ ਇੱਧਰ ਆਏ, ਫਿਰ ਇਹਨਾਂ ਨੇ ਸਾਨੂੰ ਫੋਟੋਆਂ ਹੀ ਦਿਖਾਤੀਆਂ।
ਤੇ ਕਿੰਨੀ ਦੇਰ ਤੋਂ ਬਿਮਾਰ ਸੀਗਾ ਮਾਤਾ ਜੀ ਰਾਹੁਲ?
ਇਹ ਐਵੇਂ ਕਿ ਇਹ ਨਸ਼ਾ ਪੱਤਾ ਤਾਂ ਇਹ ਕਰਦਾ ਹੀ ਹੈ।
ਕਰਦਾ?
ਹਾਂ, ਨਸ਼ਾ ਪੱਤਾ ਤਾਂ ਇਹ ਕਰਦਾ ਹੀ ਹੈ।
ਤੇ ਨਸ਼ੇ ਪੱਤੇ ਕਰਕੇ ਤਾਂ ਨਹੀਂ ਲੱਗਦਾ ਕਿ ਮੌਤ ਹੋਈ ਹੋਊਗੀ?
ਹੁਣ ਇਹ ਨਹੀਂ ਪਤਾ ਸਾਨੂੰ, ਸਾਨੂੰ ਇਹ ਨਹੀਂ ਪਤਾ ਹੈਗਾ।
ਬਿਮਾਰ ਕਿੰਨੀ ਦੇਰ ਤੋਂ ਚੱਲ ਰਿਹਾ ਸੀ?
ਉਹ ਕਾਫੀ ਦੇਰ ਤੋਂ, ਦਵਾਈ ਵੀ ਕਰਵਾਈ ਸੀ ਅਸੀਂ। ਹਾਂ।
ਠੀਕ ਹੈ। ਇੱਕ ਅਨੰਦਪੁਰੀ ਮਹੱਲੇ ਤੋਂ ਮਾਮਲਾ ਸਾਹਮਣੇ ਨਿਕਲ ਕੇ ਆਇਆ ਜਿੱਥੇ ਦੋ ਡੈੱਡ ਬੋਡੀਜ਼ ਮਿਲੀਆਂ ਨੇ, ਕੀ ਹੈ ਪੂਰਾ ਮਾਮਲਾ?
ਦੇਖੋ ਜੀ, ਸਾਨੂੰ ਸਵੇਰੇ ਨਾ ਸਵੇਰੇ ਸਾਨੂੰ ਨੀਅਰ ਅਬਾਊਟ 8:30 ਇੱਕ ਇਨਫੋਰਮੇਸ਼ਨ ਆਈ ਸੀ ਕਿ ਮਤਲਬ ਦੋ ਡੈੱਡ ਬਾਡੀਜ਼ ਉੱਥੇ ਪਈਆਂ ਹੋਈਆਂ ਆਨੰਦਪੁਰੇ ਮੁਹੱਲੇ ਦੇ ਵਿੱਚ, ਅਤੇ ਇੱਕ ਤਾਂ ਨੀਅਰ ਅਬਾਊਟ 40 ਕੁ ਸਾਲ ਦੇ ਆ ਅਤੇ ਇੱਕ 30 32 ਸਾਲ ਦੇ ਆ, ਦੋ ਨੌਜਵਾਨ ਆ। ਇੱਕ ਮਤਲਬ ਉਹ ਘਰ ਦੇ ਵਿੱਚ ਹੀ ਉੱਥੇ ਇੱਕ ਬਜ਼ੁਰਗ ਰਹਿੰਦਾ ਵਾ, ਉਹਦੇ ਘਰ ਦੇ ਵਿੱਚ ਹੀ ਇਹ ਸੌ ਸਾ ਜਾਂਦੇ ਸੀ, ਕਿਉਂਕਿ ਇੱਕ ਦਾ ਅਨਨੋਨ ਆ, ਮਤਲਬ ਉਹਦਾ ਘਰ ਬਾਰ ਤਾਂ ਹੈ ਨਹੀਂ, ਅਤੇ ਦੂਸਰਾ ਵੀ ਉੱਦਾਂ ਹੀ ਆ, ਮਤਲਬ ਲੇਬਰ ਲੂਬਰ ਕਰਦੇ ਕਿਤੇ, ਕੋਈ ਢਾਬਾ ਹੈ ਉੱਥੇ ਭਾਂਡੇ ਭੁੰਡੇ ਸਾਫ਼, ਬਰਤਨ ਵਗੈਰਾ ਸਾਫ਼ ਕਰਨ ਦਾ ਕੰਮ ਕਰਦੇ। ਅਤੇ ਮਤਲਬ ਦੋਨਾਂ ਦਾ ਲੱਗਦਾ ਕਿ ਲੀਵਰ ਕਿਡਨੀਆਂ ਵਗੈਰਾ ਫੇਲ ਫੂਲ ਸੀ, ਪੀਲੀਆ ਪਾਲੀਆ ਸੀ।
ਤੇ ਇਹ ਸਰ ਲੇਬਰ ਦਾ ਹੀ ਕੰਮ ਕਰਨ ਲਈ ਇੱਕੋ ਜਗ੍ਹਾ ਤੇ ਜਾਂ ਮਤਲਬ ਵਾਕਫ ਸੀਗੇ ਤਿੰਨੋਂ ਆਪਸ ਵਿੱਚ?
ਵਾਕਫ ਸੀ ਤਿੰਨੋਂ ਆਪਸ 'ਚ।
ਤੇ ਜਿਹਦੇ ਘਰ 'ਚ ਰਹਿ ਰਹੇ ਸੀ ਉਹਦੀ ਏਜ ਕਿੰਨੀ ਕੁ ਹੈਗੀ ਹੈ?
ਉਹਦੀ ਏਜ ਨੀਅਰ ਅਬਾਊਟ 60 ਤੋਂ 65 ਸਾਲ ਦੇ ਉੱਪਰ ਹੀ ਹੋਣਾ, ਬਜ਼ੁਰਗ ਅਵਸਥਾ 'ਚ।
ਬਜ਼ੁਰਗ। ਤੇ ਇਹ ਹੁਣ ਜਿਹੜੀਆਂ ਦੋ ਡੈੱਡ ਬੋਡੀਜ਼ ਇੱਕ ਘਰ ਦੇ ਬਾਹਰ ਮਿਲੀ ਹੈ ਸਰ, ਇੱਕ ਘਰ ਦੇ ਅੰਦਰ ਹੈ, ਇਹ ਕੀ ਮਾਮਲਾ ਹੈ?
ਮਾਮਲਾ ਹੈ ਕਿ ਉਹ ਘਰ ਦੇ ਬਾਹਰ ਮਤਲਬ ਡਿੱਗਿਆ ਪਿਆ ਸੀ, ਉਹ ਇੱਕ ਅੰਦਰ ਪਿਆ ਹੈ।
ਠੀਕ, ਤੇ ਇਹ ਲੁਧਿਆਣਾ ਹੁਣ ਕਿਸ ਤਰ੍ਹਾਂ ਮੋਰਚਰੀ 'ਚ ਰਖਵਾ ਦਿੱਤੀ?
ਲੁਧਿਆਣਾ ਸਿਵਲ ਹਸਪਤਾਲ ਮੋਰਚਰੀ 'ਚ ਰਖਵਾ ਦਿੱਤੀ ਹੈ।
ਠੀਕ, ਤੇ ਕਿਸ ਤਰ੍ਹਾਂ ਕੀ ਅੱਗੇ ਦੀ ਕਾਰਵਾਈ ਹੋਏਗੀ ਸਰ?
ਅੱਗੇ ਕਾਰਵਾਈ ਜੋ ਇਹਨਾਂ ਦੇ ਆਇਡੈਂਟੀਫਾਈ ਕਰਾ ਕੇ ਘਰ ਦੇ, ਤੇ ਆਪਾਂ ਜੋ ਵੀ ਉਹ ਬਿਆਨ ਲਿਖਾਉਣਗੇ ਮੁਤਾਬਕ ਕਾਰਵਾਈ ਕਰ ਦਿਆਂਗੇ। ਹਾਂਜੀ।